ਆਪਣੇ ਬੱਚੇ ਹੀ ਆਪਣੇ ਜਿਹੜੇ ਬਾਹਰ ਗਏ ਵੇ NRI, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਬਾਕੀ ਇੱਥੇ ਜਿਹੜੇ ਮੁੰਡੇ ਨਾਲ ਲੱਗੇ ਹੋਏ ਜੀ, ਇਹ ਆਪਣਾ ਦਿਨ ਰਾਤ ਨਹੀਂ ਦੇਖਦੇ ਜੀ, ਆਪਣਾ ਕੰਮ ਵੀ ਨਹੀਂ ਦੇਖਦੇ, ਆਪਣਾ ਕੰਮ ਛੱਡ ਕੇ ਨਾਲ ਕੰਮ ਕਰਾਉਂਦੇ ਜੀ। ਇਹ ਲਾਈਟਾਂ ਕਰੀਆਂ ਆਪਾਂ ਨੇ, ਵਿੱਚੋਂ ਕੋਈ ਦੋ ਦਰਖਤ ਵੀ ਵੱਢਣੇ ਪੈਣੇ। ਹੁਣ ਬੰਦਾ ਆ ਗਿਆ, ਉਹ ਕੰਮ ਵਿੱਚ ਆ ਕੇ ਕਹਿ ਦੇਵੇ ਜੀ, ਆਹ ਤੁਸੀਂ ਕਿਆ ਕਰਦੇ, ਇਹ ਵੀ ਥੋੜ੍ਹੀ ਜਿਹੀ ਚਲੋ ਐਂ ਹੁੰਦੀ ਉਹ ਕੁਛ ਮਾੜੀ ਮਾੜੀ ਜੀ, ਚੱਲਦਾ ਹੀ ਰਹਿੰਦਾ। ਕੋਈ ਵੀ ਗੌਰਮੈਂਟ ਨਹੀਂ ਸਾਥ ਦੇ ਰਹੀ ਜੀ, ਕੋਈ ਕੁਛ ਨਹੀਂ। ਦੇਖਦੇ ਹੋ, ਦੇਖੋ ਹੁਣ ਤਾਂ ਅਸੀਂ ਕਹਿੰਦੇ ਜੀ ਵੀ ਜੇ ਕੋਈ ਮੰਤਰੀ ਵੀ ਆਊਗਾ, ਅਸੀਂ ਬਾਈਕਾਟ ਕਰੂੰਗੇ, ਬਾਈ ਉਰੇ ਨਾ ਆਇਓ ਸਾਡੇ, ਜਾਂ ਤੁਸੀਂ ਕੋਈ ਕੰਮ ਹੀ ਨਹੀਂ ਕਰਨਾ ਸਾਡੇ ਵਾਸਤੇ ਆ ਕੇ, ਫਿਰ ਸਾਨੂੰ ਕਿਆ ਲੋੜ ਇੱਥੇ ਜੀ।
ਤਕਰੀਬਨ ਨਿਬੜ ਗਿਆ ਜੀ। ਹੁਣ ਅਸੀਂ ਪਿੰਡ ਵਿੱਚ ਸੋਚ ਰਹੇ ਹਾਂ ਵੀ CCTV ਕੈਮਰੇ ਦਾ ਕੰਮ ਸ਼ੁਰੂ ਕਰੀਏ, ਕਰਕੇ ਜਿਹੜੀਆਂ ਪਿੰਡ 'ਚ ਚੋਰੀਆਂ ਚਕਾਰੀਆਂ ਹੋ ਰਹੀਆਂ, ਉਹਦਾ ਆਪਾਂ ਨੂੰ ਕੈਮਰਿਆਂ ਰਾਹੀਂ ਪਤਾ ਲੱਗਣਾ ਹੈ। ਤੇ ਆਪਾਂ ਚਾਹੁੰਦੇ ਵੀ ਸਾਰੇ ਪਿੰਡ ਵਿੱਚ ਪੂਰੇ 'ਚ ਕੈਮਰੇ ਲੱਗੇ ਜਾਣ। ਜੇ ਇਹ ਫਿਰ ਤਾਂ ਹੋਏਗਾ ਜੇ NRI ਤੇ ਸਾਡੇ ਪਿੰਡ ਦਾ ਸਹਿਯੋਗ ਹੋਏਗਾ।
ਹਾਂਜੀ ਵੀਰ ਜੀ, ਲਾਈਟਾਂ ਲੱਗੀਆਂ ਪਿੰਡ ਦੇ ਵਿੱਚ, ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਨੂੰ ਹੋਣੇ ਚਾਹੀਦੇ ਨੇ ਪਿੰਡ ਦੇ ਵਿੱਚ?
ਪਿੰਡ ਵਿੱਚ ਦੇਖੋ, ਲਾਈਟਾਂ ਦਾ ਕੰਮ ਤਾਂ ਤਕਰੀਬਨ ਨਿਬੜ ਗਿਆ ਜੀ। ਹੁਣ ਅਸੀਂ ਪਿੰਡ ਵਿੱਚ ਸੋਚ ਰਹੇ ਹਾਂ ਵੀ CCTV ਕੈਮਰੇ ਦਾ ਕੰਮ ਸ਼ੁਰੂ ਕਰੀਏ, ਕਰਕੇ ਜਿਹੜੀਆਂ ਪਿੰਡ 'ਚ ਚੋਰੀਆਂ ਚਕਾਰੀਆਂ ਹੋ ਰਹੀਆਂ, ਉਹਦਾ ਆਪਾਂ ਨੂੰ ਕੈਮਰਿਆਂ ਰਾਹੀਂ ਪਤਾ ਲੱਗਣਾ ਹੈ। ਤੇ ਆਪਾਂ ਚਾਹੁੰਦੇ ਵੀ ਸਾਰੇ ਪਿੰਡ ਵਿੱਚ ਪੂਰੇ 'ਚ ਕੈਮਰੇ ਲੱਗੇ ਜਾਣ। ਜੇ ਇਹ ਫਿਰ ਤਾਂ ਹੋਏਗਾ ਜੇ NRI ਤੇ ਸਾਡੇ ਪਿੰਡ ਦਾ ਸਹਿਯੋਗ ਹੋਏਗਾ।
ਸਰਕਾਰ ਦੇ ਕੋਲ ਅਪਰੋਚ ਕਰੀ ਮਾੜੀ ਮੋਟੀ ਕਿ ਨਹੀਂ?
ਨਹੀਂ, ਸਰਕਾਰ ਕੋਈ ਹੱਥ ਪੈਰ ਨਹੀਂ ਫੜਾਉਂਦੀ।
ਹੱਥ ਪੈਰ ਫੜਾਉਂਦੀ ਨਹੀਂ?
ਨਹੀਂ ਜੀ।
ਗਗਨ ਵੀ ਨਹੀਂ ਫੜਾਉਂਦੀ?
ਨਹੀਂ, ਨਹੀਂ, ਉਹ ਤਾਂ ਮੁੜ ਕੇ ਆਈ ਹੀ ਨਹੀਂ ਹੈ ਜੀ।
ਜਿਹੜੇ ਆਉਣੇ ਵਾਲੇ ਆ ਉਹ?
ਉਹ ਵੀ ਨਹੀਂ ਆਉਂਦੇ, ਕੋਈ ਨਹੀਂ ਆਇਆ। ਹੁਣ ਵੋਟਾਂ ਟਾਈਮ ਆਉਣਗੇ ਜੀ ਸਾਰੇ।
ਨਾ ਕਹਿੰਦੇ ਵੀ ਹੁਣ ਰੁੱਤ ਕਹਿੰਦੇ ਬਰਸਾਤ ਹੋਈ ਹੋਈ ਹੈ ਤੇ ਡੱਡੀਆਂ ਨਿਕਲ ਰਹੀਆਂ ਬਾਹਰ ਤੇ ਉਹ ਕੰਮ ਕਰ ਰਹੇ ਨੇ।
ਨਹੀਂ, ਨਹੀਂ, ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਦ ਵੋਟਾਂ ਆਉਣਗੀਆਂ ਨਾ, ਉਸ ਟਾਈਮ ਸਾਰੇ ਆਉਣਗੇ, ਅਨਮੋਲ ਵੀ ਆਉਣਗੇ, ਸਾਰੇ ਆਉਣਗੇ। ਤੇ ਹੁਣ ਕੋਈ ਨਹੀਂ ਆ ਰਿਹਾ ਜੀ, ਨਾ ਕੋਈ ਇਹਨਾਂ ਨੂੰ ਸਪੋਰਟ ਕਰ ਰਿਹਾ।
ਅੱਛਾ ਜੀ।
ਇਹਨਾਂ ਦੀ ਆਪਣੀ ਸਪੋਰਟ ਹੈ ਜੀ, ਨੌਜਵਾਨ ਨੇ ਜਿਹੜੇ ਪਿੰਡ ਦੇ ਹੈਗੇ ਆ ਜੀ। ਹਾਂਜੀ।
ਫਿਰ ਇੱਕ ਗੱਲ ਇਹ ਵੀ ਜੇ ਸਪੋਰਟ ਨਹੀਂ ਕਰਦੇ, ਫਿਰ ਆਪਾਂ ਵੜਨ ਨਾ ਦਈਏ ਪਿੰਡ 'ਚ।
ਹਾਂਜੀ, ਉਹ ਤਾਂ ਹੈ ਹੀ, ਉਹ ਸਭ ਦਾ ਬਾਈਕਾਟ ਕਰਨਾ ਚਾਹੀਦਾ ਜੀ।
ਬਾਈਕਾਟ ਕਰਨਾ।
ਹਾਂਜੀ, ਜਿਹੜੇ ਹੁਣ ਸਪੋਰਟ ਨਹੀਂ ਕਰ ਰਹੇ, ਇਸ ਟਾਈਮ ਖੜੇ ਨਹੀਂ ਹੈ ਸਾਡੇ ਨਾਲ, ਫਿਰ ਵੋਟਾਂ ਪਾ ਕੇ ਕੀ ਫਾਇਦਾ ਉਹਨਾਂ ਨੂੰ? ਹਾਂਜੀ।
ਇੱਕ ਹੋਰ ਵੀ ਗੱਲ, ਹੁਣ ਪਿੱਛੇ ਜੇ ਪਾਣੀ ਆਇਆ ਨਦੀ ਦੇ ਵਿੱਚ, ਸਭ ਤੋਂ ਵੱਧ ਖਤਰਾ ਦੁਸਾਰਨੇ ਤੇ ਨਿਹੁਲਕੇ ਨੂੰ ਹੁੰਦਾ ਏ। ਤੇ ਆਲੇ ਦੁਆਲੇ ਸੁਸਾਇਟੀਆਂ ਬਣੀਆਂ ਹੋਈਆਂ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਇਹ ਜਿਹੜੇ ਡੱਕ ਲਾਤੀ ਤੇ ਕੱਲ੍ਹ ਨੂੰ ਨੁਕਸਾਨ ਹੋ ਸਕਦਾ ਪਿੰਡ ਦਾ, ਦੁਸਾਰਨੇ ਦਾ?
ਉਹ ਤਾਂ ਹੈ ਹੀ ਜੀ, ਨੁਕਸਾਨ ਤਾਂ ਬਹੁਤ ਹੈ। ਹੁਣ ਆਹ ਸਾਡੀ ਪੁਲੀ ਦਾ ਕੰਮ ਸੀ, ਅਸੀਂ ਕਈ ਵਾਰ ਅਨਮੋਲ ਗਗਨ ਦੇ PA ਨੂੰ ਵੀ ਮਿਲੇ ਆ, ਉਹਨਾਂ ਨੂੰ ਸਾਰਾ ਕੁਝ ਦਿੱਤਾ ਹੋਤਾ, ਬਜਟ ਵੀ ਬਣਾਏ ਸੀ ਉਹਨਾਂ ਦਾ, ਤੇ ਮੁੜ ਕੇ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ। ਪੁਲੀ ਵੀ ਸਾਡੀ ਖਰਾਬ ਹੋਣੇ ਵਾਲੀ ਹੋਇਆ ਤਕਰੀਬਨ, ਜੇ ਪਾਣੀ ਦੁਬਾਰਾ ਆਉਂਦਾ ਤੇ ਪੁਲੀ ਵੀ ਟੁੱਟੇਗੀ, ਜੋ ਪਿੰਡ ਦਾ ਮੇਨ ਲਿੰਕ ਹੈ। ਤਾਂ ਹੈ ਹੀ। ਹੁਣ ਖਰੜ 'ਚ ਤੁਸੀਂ ਆਪੇ ਦੇਖ ਲਓ, ਜਿੰਨੀਆਂ ਵੀ ਸੁਸਾਇਟੀਆਂ ਸਾਰੇ ਉਹਨਾਂ ਨੂੰ ਕਹਿ ਰਹੇ ਆ ਵੀ ਕੰਮ ਨਹੀਂ ਕਰ ਰਹੀ ਹੈਗੀ, ਤੁਹਾਨੂੰ ਪਤਾ ਹੀ ਹੈ ਉਹਦਾ। ਪਰ ਹੁਣ ਦੇਖਦੇ ਹੁਣ ਵੋਟਾਂ ਟਾਈਮ ਕੀ ਕਰਦੇ ਕੀ ਨਹੀਂ। ਇਹੋ ਜੀ, ਜਿਹੜੇ ਪਹਿਲਾਂ ਹੁਣ ਇੱਕ ਤਾਂ ਬੰਦਾ ਹੁੰਦਾ ਜਿਹੜਾ ਪਹਿਲਾਂ ਹੰਢਿਆ ਵਾ ਹੁੰਦਾ ਜੀ, ਠੀਕ ਹੈ ਨਾ, ਇੱਕ ਆਪਾਂ ਐਕਸਪੀਰੀਅੰਸ ਨਹੀਂ ਹੈਗਾ, ਨਾ ਇਹਨਾਂ ਪਾ ਫਾਈਨੈਂਸ਼ੀਅਲ ਪਿੱਛੇ ਤੇ ਕੋਈ ਹੈਗੀ ਹੈ, ਇਸ ਕਰਕੇ ਇਹਨਾਂ ਨੂੰ ਇੰਨਾ ਹੈ ਨਹੀਂ ਗਿਆਨ।
ਚਲੋ ਆਪਾਂ ਕਹਿ ਵੀ ਦਈਏ ਜੇ ਅਗਲੀ ਵਾਰ ਵੀ ਚਲੋ ਆਉਣੇ ਆ, ਥੋੜ੍ਹਾ ਬਹੁਤ ਐਕਸਪੀਰੀਅੰਸ ਤਾਂ ਹੋਏਗਾ, ਪਰ ਹਾਲੇ ਤਾਂ ਇਹ ਫਰੈਸ਼ਰ ਹੈ ਇੱਕ ਤਰ੍ਹਾਂ ਦੇ।
ਹਾਂਜੀ ਸਰ, ਬਾਬਾ ਜੀ, ਕੰਮ ਹੋਇਆ ਹੈ, ਲਾਈਟਾਂ ਲੱਗੀਆਂ, ਗਰਾਊਂਡ ਹੋਇਆ ਤੇ ਹੋਰ ਵੀ ਕਈ ਕੰਮ ਬੱਚਿਆਂ ਨੇ ਗਿਣਾਏ ਨੇ, ਤੁਸੀਂ ਕੀ ਸੋਚਦੇ ਹੋ ਇਹਨਾਂ ਬਾਰੇ?
ਹਾਂਜੀ ਹਾਂਜੀ। ਇਹ ਤਾਂ ਮੁੰਡਿਆਂ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਹੂੰ
ਅੱਜ ਤੱਕ ਕਿਸੇ ਪੰਚਾਇਤ ਨੇ ਇੰਨਾ ਕੰਮ ਨਹੀਂ ਕਰਿਆ ਜੀ।
ਹੂੰ
ਬਹੁਤ ਵਧੀਆ ਮੁੰਡਿਆਂ ਨੇ ਕੰਮ ਕਰਿਆ ਯਾਰ। ਬਾਹਰ ਆਪਣੇ ਬੱਚੇ ਹੀ ਆਪਣੇ ਜਿਹੜੇ ਬਾਹਰ ਗਏ ਐਨਆਰਆਈ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ।
ਹੂੰ
ਬਾਕੀ ਇੱਥੇ ਜਿਹੜੇ ਮੁੰਡੇ ਨਾਲ ਲੱਗੇ ਵੇ ਜੀ, ਇਹ ਆਪਣਾ ਦਿਨ ਰਾਤ ਨਹੀਂ ਦੇਖਦੇ ਜੀ, ਆਪਣਾ ਕੰਮ ਵੀ ਨਹੀਂ ਦੇਖਦੇ, ਆਪਣਾ ਕੰਮ ਛੱਡ ਕੇ ਨਾਲ ਕੰਮ ਕਰਾਉਂਦੇ ਜੀ।
ਹੂੰ
ਇਹ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਪਰ ਚਲੋ ਸਾਰੇ ਪਿੰਡਾਂ 'ਚ ਹੁੰਦਾ ਜੀ ਕੁਛ ਹੋਰ ਜਿਹੜੇ ਮਤਲਬ ਬੰਦੇ ਕੁਛ ਆ ਕੇ ਤਿੰਨ ਪੰਜ ਹੀ ਕਰਦੇ ਨੇ, ਉਹ ਵੀ ਵਧੀਆ ਦੱਸ ਰਹੇ, ਚਲੋ ਰਸਤਾ ਹੀ ਦੱਸ ਰਹੇ ਵੀ ਹਾਂ ਯਾਰ ਐਂ ਨਹੀਂ ਤਾਂ ਐਂ ਕਰ ਦਿਓ, ਹੋਣਾ ਚਾਹੀਦਾ।
ਹਾਂ
ਕੰਮ ਬਹੁਤ ਵਧੀਆ ਕਰਦੇ ਨੇ ਜੀ। ਚਲੋ ਮੈਂ ਹੁਣ ਦੇਖੋ ਲਾਈਟਾਂ ਕਰੀਆਂ ਆਪਾਂ ਨੇ, ਵਿੱਚੋਂ ਉਦੋਂ ਦਰਖਤ ਵੀ ਵੱਢਣੇ ਪੈਣੇ।
ਬਿਲਕੁਲ।
ਹੁਣ ਬੰਦਾ ਆ ਗਿਆ, ਉਹ ਕੈਂਪ ਵਿੱਚ ਆ ਕੇ ਕਹਿ ਦੇਵੇ ਜੀ ਆਹ ਤੁਸੀਂ ਕਿਆ ਕਰਦੇ, ਇਹ ਵੀ ਥੋੜ੍ਹੀ ਜਿਹੀ ਚਲੋ ਐਂ ਹੁੰਦੀ ਉਹ ਕੁਛ ਮਾੜੀ ਮਾੜੀ ਜੀ ਚੱਲਦਾ ਹੀ ਰਹਿੰਦਾ। ਲੇਕਿਨ ਕੰਮ ਬਹੁਤ ਵਧੀਆ, ਬੰਦਾ ਦੂਜੇ ਵੀ ਸਹਿਯੋਗ ਹੈ ਸਾਥੀਆਂ ਦਾ, ਸਾਰਿਆਂ ਦਾ ਸਹਿਯੋਗ ਹੈ ਤਾਂ ਹੀ ਹੋ ਰਿਹਾ ਜੀ। ਨਹੀਂ ਤਾਂ ਅਗਲਾ ਵਿੱਚ ਆ ਕੇ ਖੜ੍ਹ ਜੂਗਾ ਵੀ ਮੈਂ ਨਹੀਂ ਕਰਦਾ ਹੁੰਦਾ ਜੀ। ਨਹੀਂ, ਵਧੀਆ ਨਾਲ ਸਹਿਯੋਗ ਦੇ ਰਹੇ, ਵਧੀਆ ਕੰਮ ਕਰ ਰਹੇ ਜੀ। ਅਰੇ ਪੰਚਾਇਤਾਂ ਕੰਮੇ ਬਹੁਤ ਵਧੀਆ ਕਰ ਰਹੀ ਇਹਨਾਂ ਨੇ। ਹੁਣ ਇਹ ਆਹ ਕਰਕੇ ਜੀ, ਇਹ ਕਹਿੰਦੇ ਵੀ ਪਿੰਡ ਵਿੱਚ ਵੀ ਲਾਈਟਾਂ ਲਾ ਦੇਣੀਆਂ ਜਿੱਥੇ ਜਿੱਥੇ ਆਪਣਾ ਆਪ ਲਾ ਦੇਣੀ ਇਹਨਾਂ ਨੇ। ਕੋਈ ਵੀ ਗੌਰਮੈਂਟ ਨਹੀਂ ਸਾਥ ਦੇ ਰਹੀ ਜੀ, ਕੋਈ ਕੁਛ ਨਹੀਂ। ਦੇਖਦੇ ਹੋ, ਦੇਖੋ ਹੁਣ ਤਾਂ ਅਸੀਂ ਕਹਿੰਦੇ ਜੀ ਵੀ ਜੇ ਕੋਈ ਮੰਤਰੀ ਵੀ ਆਊਗਾ ਅਸੀਂ ਬਾਈਕਾਟ ਕਰੂੰਗੇ, ਬਾਈ ਉਰੇ ਨਾ ਆਇਓ ਸਾਡੇ, ਜਾਂ ਤੁਸੀਂ ਕੋਈ ਕੰਮੇ ਨਹੀਂ ਕਰਨਾ ਸਾਡੇ ਵਾਸਤੇ ਆ ਕੇ, ਫਿਰ ਸਾਨੂੰ ਕਿਆ ਲੋੜ ਇੱਥੇ ਜੀ।
ਹੂੰ ਹੂੰ
ਜਾਂ ਤਾਂ ਪਿੰਡ ਕੰਮ ਤਾਂ ਆਪ ਕਰਨਾ ਪੈਣਾ, ਫਿਰ ਅਸੀਂ ਤਾਂ ਤੁਹਾਨੂੰ ਉਹ ਚਾਹ ਪਿਲਾਈ ਜਾਊਂਗੇ, ਫਿਰ ਉਨਾ ਖਰਚਾ ਹੋਰ ਅਸੀਂ ਇੱਕ ਲਾਈਟ ਹੋਰ ਲਿਆਉਂਗੇ, ਇੰਨੀ ਚਾਹ ਪਿਲਾਉਂਗੇ ਤੁਹਾਨੂੰ।
ਜੀ। ਹੂੰ ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਕੀ ਅਪੀਲ ਹੈ?
ਐਂ ਚੱਕਰ ਹੈ ਜੀ ਵੀ। ਅਪੀਲ ਆਹੀ ਹੈ ਜੀ ਵੀ ਸਹਿਯੋਗ ਦਿਓ ਜੀ ਨਾਲ ਪੰਚਾਇਤ ਦਾ।
ਹੂੰ
ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਅਪੀਲ ਹੈਗੀ ਹੈ ਜੀ। ਲੇਕਿਨ ਬਾਹਰ ਵੀ ਮੁੰਡਿਆਂ ਦੇ ਬਹੁਤ ਫੋਨ ਵੀ ਆਉਂਦੇ ਜੀ, ਲਾਈਟਾਂ ਦੇ ਖੁਸ਼ ਆਏ ਹੋਣੇ ਆ ਜੀ। ਇਟਲੀ ਤੋਂ ਮੁੰਡੇ ਦਾ ਫੋਨ ਮੈਨੂੰ, ਮੈਂ ਤਾਂ ਹੀ ਉਧਰ ਨੂੰ ਸੁਣਨ ਚਲਾ ਗਿਆ। ਉਹ ਕਹਿੰਦਾ ਵੀ ਕਿੱਦਾਂ, ਮੈਂ ਕਿਹਾ ਯਾਰ ਕਰੋ ਕਰੋ, ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ, ਬਹੁਤ ਬਹੁਤ ਖੁਸ਼ ਹੋ ਰਹੇ ਜੀ ਬੱਚੇ ਬਾਹਰ। ਅਸੀਂ ਆ ਵੀ ਕਹਿੰਦੇ ਹੁਣ ਜਿਹੜੇ ਹੁਣ ਬੱਚੇ ਆ ਇਹ ਜਿਹੜੇ ਹੋਰ, ਚਲੋ ਦੇਖੋ ਸਾਰੇ ਪਿੰਡਾਂ 'ਚ ਚੱਲਦਾ ਜੀ ਇਹ ਕੰਮ, ਮਾੜੀ ਮੋਟੀ ਹੁੰਦੀ ਹੋਊ ਚਲੋ, ਲੇਕਿਨ ਮੈਂ ਕਹਿੰਦਾ ਸਹਿਯੋਗ ਦੇ ਰਹੇ ਨਾਲ ਦੇਣਾ ਵੀ ਚਾਹੀਦਾ ਵੀ ਹਾਂ ਪਿੰਡ ਦਾ ਕੰਮ ਹੈ, ਇਹ ਤਾਂ ਸਾਂਝੇ ਕੰਮ ਹੈ ਜੀ ਪਿੰਡ ਦੇ।
ਹੂੰ ਜੀ ਜੀ ਬਿਲਕੁਲ।
ਜੇ ਹੁਣ ਪਿੰਡ 'ਚ ਲਾਈਟਾਂ ਲੱਗੂਗੀਆਂ, ਐਂ ਤਾਂ ਲੱਗੂਗਾ ਵੀ ਜਿਹੜਾ ਬੰਦਾ ਦੂਆ ਆ ਗਿਆ ਉਹਨੂੰ ਲਾਈਟ ਬੰਦ ਕਰ ਦੇਣੀ ਜੀ, ਦੂਏ ਵਾਸਤੇ ਬਾਲ ਦੇਣੀ।
ਹਾਂ
ਸਾਰਾ ਫਾਇਦਾ ਤਾਂ ਸਾਰਿਆਂ ਨੂੰ ਹੈ ਜੀ। ਹਾਂ, ਨਾਲ ਲੱਗ ਕੇ ਸੌਂਕ ਦੇ ਸਹਿਯੋਗ ਕਰਨ, ਚੰਗੀ ਗੱਲ ਹੈ ਜੀ।
ਜੀ ਜੀ
ਬਹੁਤ ਵਧੀਆ ਸਿਸਟਮ ਚੱਲ ਰਿਹਾ ਇਹਨਾਂ ਦਾ, ਬਹੁਤ ਮੁੰਡੇ ਕੰਮ ਬਹੁਤ ਵਧੀਆ ਕਰ ਰਹੇ ਜੀ। ਹਾਂ
ਪਿੰਡ ਨੂੰ ਵੀ ਅਪੀਲ ਹੈ ਕਿ ਉਹ ਵੀ ਮਾੜਾ ਮੋਟਾ ਕੋਈ ਸਹਿਯੋਗ ਦੇਵੇ ਜਾਂ ਉਹ ਸਿਰਫ ਫੈਸਿਲਿਟੀਆਂ ਹੀ ਨਾ ਲੈਣ ਤੱਕ ਸੀਮਿਤ ਨਾ ਰਹੇ।
ਹਾਂ, ਦੇਖੋ ਜੀ ਪਿੰਡ ਨੂੰ ਚਾਹੀਦਾ ਜੀ ਇਹਦਾ ਮਤਲਬ ਅਸੀਂ ਤਾਂ ਇਹ ਕਹਿੰਦੇ ਵੀ ਜੇ ਇੱਕ ਅਲੌਸਮੈਂਟ ਕਰ ਦੇਵੇ ਭਾਈ ਆਹ ਕੁਛ ਕਰਨਾ ਕਰੋ ਇਕੱਠੇ ਥੋੜ੍ਹੇ ਥੋੜ੍ਹੇ, ਸਾਰੇ ਮੁੰਡੇ ਨੂੰ ਕਰ ਦੇਣਾ ਚਾਹੀਦਾ ਜੀ।
ਹੂੰ ਬਿਲਕੁਲ।
ਇਹ ਤਾਂ ਅਪੀਲ ਤਾਂ ਚਲੋ ਇਹ ਵੀ ਕਰਦੇ ਵੀ ਰਹਿੰਦੇ, ਅਲੌਸਮੈਂਟ ਕਰ ਵੀ ਦਿੰਦੇ ਵੀ ਆਹ ਕੰਮ।
ਜਿਹੜੇ ਤੁਸੀਂ ਕਹਿੰਦੇ ਵਿਰੋਧੀ ਹੁੰਦੇ ਉਹਨਾਂ ਨੂੰ ਦੇ ਦੇ ਕਿੰਨਾ ਕੁ ਸਹਿਯੋਗ ਦਿੰਦੇ ਨੇ?
ਹਾਂ, ਦੇਣਾ ਚਾਹੀਦਾ ਉਹਨਾਂ ਨੂੰ ਤਾਂ, ਸਮ ਕਦੇ ਵੱਧ ਦੇਣਾ ਚਾਹੀਦਾ ਜੀ।
ਬਿਲਕੁਲ।
ਹਾਂ ਵੀ ਅਸੀਂ ਕੋਈ ਵਿਰੋਧੀ ਨਹੀਂ ਹੈਗੇ, ਬੰਦੇ ਨੂੰ ਇੱਕ ਅਹਿਸਾਸ ਕਰਾ ਦੇਣਾ ਚਾਹੀਦਾ ਵੀ ਯਾਰ ਤੁਹਾਡੇ ਨਾਲ ਹੈ, ਵੀ ਅਸੀਂ ਵਿਰੋਧੀ ਨਹੀਂ ਤਾਂ ਤੁਹਾਡੇ ਨਾਲ ਹੈ ਯਾਰ, ਅਸੀਂ ਵੱਧ ਦਿੰਦੇ ਇਕੱਠੇ ਕਰਕੇ ਸਮਕਾ ਤੇ ਵਧੀਆ ਸਮਕਾ ਪਿੰਡ ਦਾ ਹੀ ਫਾਇਦਾ ਹੋਣਾ ਜੀ।
ਤੁਹਾਡੇ ਨਾਲ। ਹਾਂਜੀ ਹਾਂ ਬਿਲਕੁਲ ਬਿਲਕੁਲ।
ਪਿੰਡ 'ਚ ਸਾਰੇ ਵਸ ਰਹੇ, ਪਿੰਡ ਤਾਂ ਇੱਕ ਹੀ ਹੈ ਜੀ।
ਹੂੰ ਬਿਲਕੁਲ।
ਇਹ ਚੱਲ ਇਹ ਵੀ ਕੋਈ ਨਹੀਂ, ਵੋਟਾਂ ਦਾ 5 ਸਾਲ ਬਾਅਦ ਬਦਲੀ ਜਾਂਦੀ ਹੈ ਜੀ, ਬੰਦਾ ਅੱਜ ਹੋਰ ਹੈ ਜੀ, ਕੱਲ੍ਹ ਨੂੰ ਹੋਰ ਬਦਲ ਜਾਂਦਾ। ਪਰ ਅਸੀਂ ਤਾਂ ਕਹਿੰਦੇ ਜੀ ਇੱਦਾਂ ਦੀ ਪੰਚਾਇਤ ਚਾਹੀਦੀ ਜਿੱਦਾਂ ਜੀ ਕੰਮ ਕਰ ਰਹੇ। ਇਹਨਾਂ ਨੂੰ ਸ਼ੌਂਕ ਵੀ ਹੈਗਾ ਮੁੰਡਿਆਂ ਨੂੰ ਕੰਮ ਕਰਨ ਦਾ, ਔਰ ਸਭ ਤੋਂ ਵੱਧ ਵਧੀਆ ਕੰਮ ਕਰ ਰਹੇ।
ਆਪਾਂ ਹੁਣ NRI ਵੀਰਾਂ ਤੋਂ ਸਹਿਯੋਗ ਲੈਂਦੇ ਆ ਅਤੇ ਸਾਡੇ ਬੱਚੇ ਕੰਮ ਵੀ ਕਰ, ਸਾਨੂੰ ਲੱਗਦਾ ਨਹੀਂ ਕਿ ਬੱਚਿਆਂ ਨੂੰ ਕੋਈ ਆਪਣਾ ਬਿਜ਼ਨਸ ਇੱਥੇ ਪੰਚਾਇਤ ਵੱਲੋਂ ਪ੍ਰੋਵਾਈਡ ਕਰਾਉਣਾ ਚਾਹੀਦਾ ਕਿ ਆਪਾਂ ਆਪਣਾ ਹੀ ਕੰਮ ਸ਼ੁਰੂ ਕਰ ਲਈਏ ਅਤੇ ਸਾਨੂੰ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ?
ਦੇਖੋ ਹਜੇ ਪੰਚਾਇਤ ਸਟਾਰਟ ਹੋਏ ਜੀ, ਹਜੇ ਤਾਂ। ਅੱਜ ਤਾਂ ਉਹ ਜਿੱਦਾਂ ਕਹਿੰਦੇ ਵੀ ਸੁੱਤੇ ਉੱਠੇ ਆ ਜੀ, ਚੱਲ ਇਹਦਾ ਨਾਸ਼ਤਾ ਹੀ ਕਰ, ਚਾਹ ਹੀ ਪੀਤੀ ਹੈ ਜੀ।
ਹਜੇ ਤਾਂ ਸਾਲ ਵੀ ਨਹੀਂ ਹੋਇਆ ਜੀ, ਥੋੜ੍ਹਾ ਜਿਹਾ ਟਾਈਮ ਲੰਘ ਗਿਆ, ਕਰਨਗੇ ਇਹ, ਮੈਨੂੰ ਜਿੱਥੇ ਤੱਕ ਉਮੀਦ ਹੈ ਜੀ।
ਸਰਕਾਰਾਂ ਵੀ ਪ੍ਰੋਜੈਕਟ ਬਹੁਤ ਸਾਰੇ ਲੈ ਕੇ ਆ ਰਹੀਆਂ ਨੇ ਪੰਚਾਇਤਾਂ ਵਾਸਤੇ, ਲੋਕ ਬੱਚਿਆਂ ਵਾਸਤੇ, ਜਿਹੜੇ ਨਵੇਂ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਉਹਨਾਂ ਵਾਸਤੇ ਸਬਸਿਡੀ 'ਤੇ ਚੀਜ਼ਾਂ ਦੇ ਰਹੀਆਂ ਨੇ। ਤੁਹਾਨੂੰ ਲੱਗਦਾ ਨਹੀਂ ਕਿ ਅਪਰੋਚ ਕਰਕੇ ਬੱਚਿਆਂ ਨੂੰ ਇੱਕ ਵਧੀਆ, ਜਿਹੜੇ ਦੇਖੋ ਬੱਚੇ ਕੰਮ ਛੱਡ ਰਹੇ ਨੇ, ਆਪਣੇ ਪਿੰਡ ਦਾ ਸੁਧਾਰ ਕਰ ਰਹੇ, ਉਹਨਾਂ ਨੂੰ ਵੀ ਸੋਰਸ ਚਾਹੀਦਾ ਇਨਕਮ ਦਾ?
ਉਹ ਤਾਂ ਚਾਹੀਦਾ ਤਾਂ ਹੈਗਾ ਜੀ, ਪਰ ਸਰਕਾਰਾਂ ਤਾਂ ਹਵਾ ਵਿੱਚ ਗੱਲ ਕਰਕੇ ਲੰਘ ਜਾਂਦੇ ਜੀ। ਹੁਣ ਤੁਸੀਂ ਐਂ ਦੇਖੋ ਜੀ, ਹੜ੍ਹ ਆਏ ਆ ਜੀ, ਕੋਈ ਸਰਕਾਰ ਵਾਲੇ ਤਾਂ ਹੁਣ ਤੱਕ ਕਹੀ ਜਾਂਦੇ ਜੀ ਸਾਨੂੰ ਉੱਥੇ ਤੇ 16 ਕਰੋੜ ਆਇਆ ਨਹੀਂ ਜੀ, ਇੱਥੇ ਦੇ। ਹੁਣ ਦੇਖੋ ਪਿੰਡਾਂ ਦੇ ਕਿੰਨੇ ਲੋਕ ਹੈਲਪ ਕਰ ਰਹੇ। ਹੁਣ ਇਹ ਸਰਕਾਰਾਂ ਤਾਂ ਹਵਾ 'ਚ ਗੱਲਾਂ ਕਰਕੇ ਲੰਘ ਜਾਂਦੇ ਜੀ। ਇਹ ਤਾਂ ਹੁਣ ਕਰਨ, ਇਹ ਆਪ ਕਰਨਗੇ। ਸਹੀ ਗੱਲ ਹੈ, ਬੱਚਿਆਂ ਨੂੰ ਦੱਸਣਾ ਵੀ ਚਾਹੀਦਾ ਵੀ ਗਾਹਾਂ ਗਾਹਾਂ ਪੜ੍ਹ ਕੇ ਬਾਹਰ ਵੀ ਕੁਛ ਨਹੀਂ ਹੈਗਾ, ਇੱਥੇ ਹੀ ਆਪਣੇ ਕੋਈ ਧੰਦੇ ਤੋਰੋ। ਚਲੋ ਚਲੋ, ਜਿੱਦਾਂ ਹੁਣ ਇਹ ਚੱਲ ਰਹੇ ਮੁੰਡੇ ਵਧੀਆ ਕੰਮ ਕਰ ਰਹੇ, ਸ਼ਾਇਦ ਗਾਹਾਂ ਇੱਧਰ ਨੂੰ ਵੀ ਸੋਚਣਗੇ ਵੀ ਹਾਂ ਯਾਰ, ਆਪਣੇ ਪਿੰਡ ਦਾ ਕੋਈ ਮੁੰਡਾ ਪੜ੍ਹਿਆ ਲਿਖਿਆ ਚੰਗਾ ਪੜ੍ਹਨਾ ਚਾਹੁੰਦਾ, ਉਹਨੂੰ ਐਂ ਕਰਾ ਦਿਓ, ਨਾਲ ਹੈਲਪ ਕਰ ਦਿੰਦੇ। ਮੁੰਡਿਆਂ ਦੀ ਸੋਚ ਬਹੁਤ ਵਧੀਆ ਜਿਨ੍ਹਾਂ ਦੀ, ਇਹਨਾਂ ਨੇ ਦੱਸਿਆ, ਮੇਰੇ ਨਾਲ ਗੱਲਾਂ ਕਰੀਆਂ ਵੀ ਆਪਾਂ ਕੁਛ ਇੱਦਾਂ ਰੱਖੀਏ ਜੋ ਕੋਈ ਬਹੁਤਾ ਗਰੀਬ ਨਹੀਂ ਪੜ੍ਹ ਸਕਦਾ, ਉਹਨੂੰ ਕਿਤਾਬਾਂ ਲਿਆ ਕੇ ਦੇ ਦੇ ਕਰੂੰਗੇ। ਬਹੁਤ ਵਧੀਆ ਸੋਚ ਹੈ ਜੀ ਮੁੰਡਿਆਂ ਦੀ, ਇਹਨਾਂ ਨਾਲ ਗੱਲ ਕਰ ਲੈਂਦੇ ਆਪਣੇ ਨਾਲ ਤਾਂ ਬੱਚੇ ਆਪਣੇ। ਸਹੀ ਗੱਲ ਹੈ ਜੀ। ਹਾਂਜੀ, ਓਕੇ ਜੀ, ਧੰਨਵਾਦ ਜੀ ਸਰ।
ਧੰਨਵਾਦ। ਚਲੋ।